ਜਾ ਕੇ ਦਰਸ ਪਾਪ ਕੋਟ ਉਤਾਰੇ। ਸਾਹਿਬ ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ, ਉਹ ਸੰਤ ਜਨ ਹੀ ਮੇਰੇ ਮਿੱਤਰ ਨੇ, ਜਿਨ੍ਹਾਂ ਦੇ ਦਰਸ਼ਨ ਨਾਲ ਕਰੋੜਾਂ ਪਾਪ ਲਹਿ ਜਾਂਦੇ ਹਨ। ਭੇਟਤ ਸੰਗ ਇਹੋ ਭਵਜਲ ਤਾਰੇ। ਤੇ ਜਿਨ੍ਹਾਂ ਦੇ ਚਰਨਾਂ ਨਾਲ ਛੂਹਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਅਸਲੀ ਮਿੱਤਰ ਕੌਣ ਨੇ? ਸੰਸਾਰ ਦੇ ਮਿੱਤਰ ਤੇ ਬੜੇ ਨੇ, ਪਰ ਪਾਤਸ਼ਾਹ ਕਹਿੰਦੇ, ਇਹਨਾਂ ਨੂੰ ਮਿੱਤਰ ਨਾ ਜਾਣੀਂ, ਜਿਹੜੇ ਤੈਨੂੰ ਸੰਸਾਰ ਦੇ ਨਾਲ ਜੋੜ ਰਹੇ ਨੇ, ਜਿਹੜੇ ਤੈਨੂੰ ਸੰਸਾਰ ਦੀ ਮਾਇਆ ਦੇ ਨਾਲ ਜੋੜ ਰਹੇ ਨੇ, ਮਿੱਤਰ ਨਹੀਂ ਹਨ ਤੇਰੇ, ਦੁਸ਼ਮਣ ਜਾਣ। ਮਿੱਤਰ ਕੌਣ ਹੈ? ਸਤਿਗੁਰੂ ਜੀ ਕਹਿੰਦੇ, ਮਿੱਤਰ ਉਹ ਨੇ ਜਿਹੜੇ ਤੈਨੂੰ ਨਿਰੰਕਾਰ ਨਾਲ ਜੋੜ ਰਹੇ ਨੇ। ਮਿੱਤਰ, ਅਸਲ ਮਿੱਤਰ ਉਹ ਹੈ ਜਿਹੜਾ ਤੈਨੂੰ ਸੱਚ ਨਾਲ ਜੋੜ ਰਿਹਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ, ਜਿਹੜੇ ਸੱਚ ਨਾਲ ਜੋੜਦੇ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਦੇ ਨੇ, ਜਿਹੜੇ ਬਾਣੀ ਨਾਲ ਜੋੜਦੇ ਨੇ, ਨਾਮ ਨਾਲ ਜੋੜਦੇ ਨੇ, ਉਹ ਸੰਤ ਜਨ ਹੀ ਮੇਰੇ ਪਿਆਰੇ ਮਿੱਤਰ ਨੇ। ਜਿਹੜੇ ਨਾਮ ਜਪਦੇ ਨੇ ਆਪ ਤੇ ਹੋਰਨਾਂ ਨੂੰ ਵੀ ਕਹਿੰਦੇ ਨੇ, ਭਾਈ ਜਪਿਆ ਕਰੋ। ਤੇ ਪਾਤਸ਼ਾਹ ਕਹਿੰਦੇ, ਜਿਹੜੇ ਆਪ ਜਪਦੇ ਨੇ, ਉਹਨਾਂ ਨੇ ਤੇ ਤਰ ਜਾਣਾ ਹੈ। ਕਬੀਰ ਸਾਹਿਬ ਜੀ ਦੇ ਬਚਨ ਨੇ, ਕਬੀਰ ਸਾਹਿਬ ਕਹਿੰਦੇ, ਕਬੀਰ ਸਾ ਮੁਖ ਧੰਨ ਹੈ, ਜਾ ਮੁਖ ਕਹੀਐ ਰਾਮ। ਉਹ ਮੁਖ ਧੰਨ ਹੈ ਜਿਹੜਾ ਮੁਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ। ਦੇਹੀ ਕਿਸ ਕੀ ਬਾਪਰੀ? ਪਾਤਸ਼ਾਹ ਕਹਿੰਦੇ, ਸਰੀਰ ਦਾ ਕੀ ਕਹਿਣਾ ਹੈ? ਪਵਿੱਤਰ ਹੋਏ ਵੋ ਗ੍ਰਾਮ, ਜਿੱਥੇ ਬੈਠ ਕੇ ਨਾਮ ਜਪਿਆ ਜਾਂਦਾ ਹੈ, ਸਿਮਰਨ ਕੀਤਾ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ, ਉਹ ਤੇ ਨਗਰ ਹੀ ਵੈਕੁੰਠ ਬਣ ਜਾਂਦਾ ਹੈ। ਵੈਕੁੰਠ ਨਗਰ ਜਹਾਂ ਸੰਤ ਵਾਸਾ। ਉਹ ਨਗਰ ਹੀ, ਉਹ ਨਗਰੀ ਹੀ, ਉਹ ਗ੍ਰਾਮ, ਪਿੰਡ ਹੀ ਪਵਿੱਤਰ ਹੋ ਜਾਂਦਾ ਹੈ, ਜਿੱਥੇ ਕਿਤੇ ਬੈਠ ਕੇ ਹਰੀ ਦੇ ਪਿਆਰੇ ਨਾਮ ਜਪਦੇ ਹੋਣ। ਤੇ ਪਾਤਸ਼ਾਹ ਕਹਿੰਦੇ, ਜਿਹੜੇ ਪਿੰਡ ਨੂੰ ਪਵਿੱਤਰ ਕਰ ਸਕਦੇ ਨੇ, ਪਾਵਰ ਨਾਮ ਦੇ ਵਿੱਚ ਏਡੀ ਵੱਡੀ ਹੈ, ਫਿਰ ਉਸ ਹਰੀ ਦੇ ਪਿਆਰੇ ਦੇ ਦਰਸ਼ਨ ਕਰਨ ਦੇ ਨਾਲ ਹੀ ਕਰੋੜਾਂ ਪਾਪ ਲਹਿ ਜਾਂਦੇ ਨੇ।
ਇਹ ਨਾਮ ਦੀ ਬਰਕਤ ਹੈ, ਸਿਮਰਨ ਦੀ ਬਰਕਤ ਹੈ। ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਨਾਮ ਜਿਹੜਾ ਹੈ, ਸਿਮਰਨ, ਬੰਦਗੀ, ਭਜਨ ਜਿਹੜਾ ਹੈ, ਇਹ ਪਾਪ ਨਾਸ਼ਕ ਦਵਾਈ ਦਾ ਕੰਮ ਕਰਦਾ ਹੈ। ਜਿਸ ਤਰ੍ਹਾਂ ਆਪਾਂ ਹੁਣ ਫਸਲਾਂ ਬੀਜੀਆਂ ਨੇ, ਫਸਲਾਂ ਦੇ ਵਿੱਚ ਕੀਟਨਾਸ਼ਕ, ਨਦੀਨ ਨਾਸ਼ਕ ਕਿੰਨੀਆਂ ਦਵਾਈਆਂ ਦੀ ਛਿੜਕਾਅ ਕਰਦੇ ਹਾਂ, ਸਪਰੇਅ ਕਰਦੇ ਹਾਂ। ਤੇ ਪਾਤਸ਼ਾਹ ਕਹਿੰਦੇ ਉਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਦੇ ਦਰਸ਼ਨ ਵੀ ਇੱਕ ਦਵਾਈ ਦਾ ਕੰਮ ਕਰਦੇ ਨੇ, ਜਿਨ੍ਹਾਂ ਦੇ ਕੇਵਲ ਦਰਸ਼ਨ ਕੀਤਿਆਂ ਹੀ ਕਰੋੜਾਂ ਪਾਪ ਸਾਡੇ ਉਤਰ ਜਾਂਦੇ ਨੇ, ਲਹਿ ਜਾਂਦੇ ਨੇ, ਨਾਸ ਹੋ ਜਾਂਦੇ ਨੇ। ਇਸ ਕਰਕੇ ਭੇਟਤ ਸੰਗ ਭਵਜਲ ਤਾਰੇ, ਜਦੋਂ ਕੋਈ ਉਸ ਹਰੀ ਦੇ ਪਿਆਰੇ ਦੇ ਚਰਨਾਂ ਨੂੰ ਸਪਰਸ਼ ਕਰਦਾ ਹੈ ਤੇ ਪਾਤਸ਼ਾਹ ਕਹਿੰਦੇ ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਦਰਸ਼ਨ ਕੀਤਿਆਂ ਪਾਪ ਲਹਿ ਜਾਂਦੇ ਨੇ ਤੇ ਚਰਨ ਸਪਰਸ਼ ਕੀਤਿਆਂ, ਚਰਨਾਂ ਤੇ ਮਸਤਕ ਲਾਇਆਂ, ਪਾਤਸ਼ਾਹ ਜੀ ਕਹਿੰਦੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਇਸ ਕਰਕੇ ਐਸੇ ਹਰੀ ਦੇ ਪਿਆਰੇ ਪਰ ਹੈਣ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਨਹੀਂ ਤੇ ਹੁਣ ਦੇਖਦੇ ਹਾਂ ਮੀਡੀਆ ਤੇ ਖਬਰਾਂ ਚੱਲਦੀਆਂ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਨੂੰ ਸੰਤ ਵੀ ਨਹੀਂ ਕਿਹਾ ਜਾ ਸਕਦਾ। ਪਾਤਸ਼ਾਹ ਕਹਿੰਦੇ ਸੰਤ ਵੀ ਉਹੀ ਹੈ ਭਾਈ ਜਿਹੜਾ ਕੇਵਲ ਤੇ ਕੇਵਲ ਇੱਕ ਨਿਰੰਕਾਰ ਨਾਲ ਜੋੜ ਰਿਹਾ ਹੈ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਿਲਣ ਦੀ ਸਾਨੂੰ ਜੁਗਤੀ ਦੱਸਦਾ ਹੈ, ਰਸਤਾ ਦੱਸ ਰਿਹਾ ਹੈ। ਐਸੇ ਮਹਾਂਪੁਰਸ਼ਾਂ ਨੂੰ ਭਾਈ ਚਰਨਾਂ ਨੂੰ ਸਪਰਸ਼ ਕੀਤਿਆਂ ਵੀ ਸੰਸਾਰ ਸਮੁੰਦਰ ਪਾਰ ਲੰਘ ਜਾਈਦਾ ਹੈ। ਹੋਏ ਸਾਜਨ ਹੋਏ ਮੀਤ ਪਿਆਰੇ, ਪਾਤਸ਼ਾਹ ਕਹਿੰਦੇ ਉਹ ਸੰਤ ਜਨ ਹੀ ਮੇਰੇ ਸੱਜਣ ਨੇ, ਉਹੀ ਮੇਰੇ ਪਿਆਰੇ ਮਿੱਤਰ ਹਨ। ਜੋ ਹਮ ਕੋ ਹਰ ਨਾਮ ਚਿਤਾਰੇ ਰਹਾਉ, ਜਿਹੜੇ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਨੇ। ਹੁਣ ਇੱਥੇ ਸਮਝ ਅਸੀਂ ਆਪਣੀ ਵਰਤਣੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਕੇਵਲ ਮਨੁੱਖ ਨੂੰ ਹੀ ਇਹ ਗਿਆਨ ਦਿੱਤਾ ਹੈ, ਇਹ ਸਮਝ ਦਿੱਤੀ ਹੈ। ਸਾਨੂੰ ਨਾਮ ਨਾਲ ਕੌਣ ਜੋੜਦਾ ਹੈ? ਨਾਮ ਚੇਤੇ ਕੌਣ ਕਰਾਉਂਦਾ ਹੈ? ਜੇ ਆ ਕੇ ਕੋਈ ਕਹੇ ਆ ਜਾ ਤੇਰਾ ਕੰਮ ਮੈਂ ਸਫਲ ਕਰਦਾ, ਤੇਰੇ ਸਾਰੇ ਕੰਮ ਮੈਂ ਸਫਲੇ ਕਰਦਾ, ਆਹ ਕੰਮ ਕਰ ਲੈ, ਉਹ ਕੰਮ ਕਰ ਲੈ, ਉਹ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਪਾਉਂਦਾ ਹੈ। ਤੇ ਗੁਰਬਾਣੀ ਕਹਿੰਦੀ ਹੈ ਸੰਤ ਨਾ ਜਾਣੀਐ। ਹੋਏ ਹਰ ਕੇ ਸੰਤ ਨਾ ਜਾਣੀਐ ਬਨਾਰਸ ਕੇ ਠੱਗ। ਪਾਤਸ਼ਾਹ ਕਹਿੰਦੇ ਉਹ ਬਨਾਰਸ ਦੇ ਠੱਗ ਤੇ ਹੋ ਸਕਦੇ ਨੇ, ਸੰਤ ਨਹੀਂ ਹੋ ਸਕਦੇ। ਕਿਉਂ? ਸੰਤਾਂ ਦਾ ਕੰਮ ਕੀ ਹੈ? ਪਾਤਸ਼ਾਹ ਕਹਿੰਦੇ ਨੇ ਸੰਤ ਦਾ ਕੰਮ ਹੈ ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੂਰਤ ਕੋ ਸੰਤ ਜਪਾਵੈ ਨਾਮ, ਜਿਹੜਾ ਨਾਮ ਜਪਾਉਂਦਾ ਹੈ। ਪਾਤਸ਼ਾਹ ਕਹਿੰਦੇ ਨਾਮ ਜਪਾਉਣ ਵਾਲਾ ਸੰਤ ਹੈ। ਪਰ ਮਾਫ ਕਰਨਾ, ਜੇ ਸਮਾਂ ਹੀ ਐਸਾ ਚੱਲਦਾ ਹੈ, ਅਸੀਂ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਤੇ ਬੜਾ ਵੜ ਜਾਵਾਂਗੇ। ਇਹ ਢਾਲੇ ਟੂਣੇ ਡਾਮਣ ਕਰਾਉਣ ਵਾਲਿਆਂ ਕੋਲੇ ਬੜੇ ਜਾਈਦਾ, ਪਰ ਜਿੱਥੇ ਨਾਮ ਦੀ ਗੱਲ ਹੈ ਉੱਥੇ ਆਉਣਾ ਸਾਨੂੰ ਬੜਾ ਔਖਾ ਲੱਗਦਾ। ਗੁਰੂ ਘਰ ਵਿੱਚ ਆਉਣ ਵਾਲਿਆਂ ਦੀ ਕਮੀ ਬੜੀ ਕਮੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਨਾਮ ਨਾਲ ਜੋੜਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ। ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਉੱਠਿਆ ਕਰ, ਇਸ਼ਨਾਨ ਕਰਿਆ ਕਰ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤੇਰਾ ਮਨ ਵੀ ਅਰੋਗ ਹੋ ਜਾਏਗਾ। ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਵਿਸ਼ੇ ਵਿਕਾਰਾਂ ਦੇ ਨਾਲ ਰੋਗੀ ਹੋ ਗਿਆ, ਇਹ ਵੀ ਅਰੋਗ ਹੋ ਜਾਏਗਾ। ਤਨ ਤੇ ਕਿੰਨੇ ਦੁੱਖ ਚਿੰਬੜੇ ਹੋਏ ਨੇ ਤਨ, ਇਹ ਤਨ ਦੇ ਦੁੱਖ ਵੀ ਦੂਰ ਹੋ ਜਾਣਗੇ। ਤੂੰ ਸਵੇਰੇ ਉੱਠ ਕੇ ਤੇ ਵੇਖ, ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿਹੜੇ ਏਦਾਂ ਦੇ ਉਪਦੇਸ਼ ਕਰਦੇ ਨੇ ਭਾਈ, ਨਾਮ ਨਾਲ ਜੋੜਦੇ ਨੇ, ਜੋ ਹਮ ਕੋ ਹਰ ਨਾਮ ਚਿਤਾਰੇ, ਜਿਹੜਾ ਮੈਨੂੰ ਨਾਮ ਚੇਤੇ ਕਰਾਉਂਦਾ ਹੈ, ਜਿਹੜਾ ਕਹਿੰਦਾ ਹੈ ਭਾਈ ਨਾਮ ਤੋਂ ਬਿਨਾਂ ਖੋਜਤ ਖੋਜਤ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ, ਜਿਹੜਾ ਨਾਮ ਨਾਲ ਜੋੜਦਾ ਹੈ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਉਹ ਸੰਤ ਹੈ, ਉਹ ਸਾਜਨ, ਉਹ ਮੀਤ ਪਿਆਰੇ, ਉਹੀ ਮੇਰਾ ਮਿੱਤਰ ਹੈ, ਉਹੀ ਮੇਰਾ ਸੱਜਣ ਹੈ, ਜਿਹੜਾ ਭਾਈ ਮੈਨੂੰ ਨਾਮ ਨਾਲ ਜੋੜ ਰਿਹਾ ਹੈ, ਪਰਮਾਤਮਾ ਦੇ ਨਾਲ ਜੋੜ ਰਿਹਾ ਹੈ, ਉਹ ਬੰਦਗੀ ਕਰਨ ਵਾਸਤੇ ਕਹਿ ਰਿਹਾ ਹੈ। ਜਿਹੜਾ ਮੈਨੂੰ ਸੰਸਾਰ ਦੇ ਵਿੱਚ ਵਹਿਮਾਂ ਭਰਮਾਂ ਵਿੱਚ ਪਾ ਰਿਹਾ ਹੈ, ਉਹ ਮੇਰਾ ਮਿੱਤਰ ਨਹੀਂ ਹੈ, ਉਹ ਮੇਰਾ ਸੱਜਣ ਨਹੀਂ ਹੈ। ਕਿਉਂਕਿ ਪਾਤਸ਼ਾਹ ਕਹਿੰਦੇ ਇਹਨਾਂ ਵਹਿਮਾਂ ਭਰਮਾਂ ਦੇ ਨਾਲ ਇਹ ਸੰਸਾਰ ਸਮੁੰਦਰ ਨੂੰ ਥੋੜ੍ਹੋ ਪਾਰ ਕੀਤਾ ਜਾਣਾ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਬਿਨਾ ਸਾਰਾ ਕੁਝ ਝੂਠ ਹੈ। ਪਾਤਸ਼ਾਹ ਕਹਿੰਦੇ ਨਾਮ ਹੀ ਸੱਚਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਸੱਚਾ ਹੈ, ਹੋਰ ਸਭ ਕੁਝ ਕੂੜ ਹੈ, ਸਾਰਾ ਕੁਝ ਝੂਠ ਹੈ। ਇਹ ਹੋਛੀਆਂ ਗੱਲਾਂ ਨੇ, ਹੋਛੀਆਂ ਗੱਲਾਂ ਨੇ ਸਾਨੂੰ ਪਾਰ ਨਹੀਂ ਲੰਘਾਉਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਮੇਰਾ ਤਾਂ ਅਸਲ ਮਿੱਤਰ ਹੀ ਉਹੀ ਹੈ ਜਿਹੜਾ ਮੈਨੂੰ ਪਰਮਾਤਮਾ ਚੇਤੇ ਕਰਾਉਂਦਾ ਹੈ। ਰਹਾਉ। ਜਾ ਕਾ ਸ਼ਬਦ ਸੁਨਤ ਸੁਖ ਸਾਰੇ। ਪਾਤਸ਼ਾਹ ਕਹਿੰਦੇ ਉਹੀ ਮੇਰਾ ਮਿੱਤਰ ਹੈ ਜਿਨ੍ਹਾਂ ਦੇ ਬਚਨ ਸੁਣਦਿਆਂ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਨੇ। ਫਿਰ ਹੁਣ ਵਿਚਾਰ ਕਰਕੇ ਵੇਖਿਓ ਕਿਹਦੇ ਬਚਨ ਸੁਣ ਕੇ ਸੁੱਖ ਮਿਲਣਗੇ।
ਕਿਸੇ ਸੰਸਾਰੀ ਮਨੁੱਖ ਦੇ ਉਹਤੇ ਜਿਹੋ ਜਿਹੀ ਉਹਦੀ ਬਿਰਤੀ ਹੋਏਗੀ, ਉਹੋ ਜਿਹੀਆਂ ਉਹ ਗੱਲਾਂ ਕਰੇਗਾ, ਉਹੋ ਜਿਹੇ ਪਾਸੇ ਉਹ ਤੈਨੂੰ ਜੋੜ ਦੇਵੇਗਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਚਨ ਸੁਣਾਂਗੇ, ਬਾਣੀ ਸੁਣਾਂਗੇ, ਬਾਣੀ ਪੜ੍ਹਾਂਗੇ ਤੇ ਪਾਤਸ਼ਾਹ ਕਹਿੰਦੇ ਜਿਹੜਾ ਬਾਣੀ ਸੁਣਨ ਲੱਗ ਜਾਂਦਾ ਭਾਈ, ਬਾਣੀ ਸੁਣਦਿਆਂ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਪਾਤਸ਼ਾਹ ਕਹਿੰਦੇ ਬਾਣੀ ਸੁਣੋ, ਗੁਰੂ ਪਾਤਸ਼ਾਹ ਦੇ ਵਚਨ ਸੁਣੋ, ਦੁੱਖ ਦੂਰ ਹੋ ਜਾਣਗੇ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਅਸਲੀ ਮਿੱਤਰ ਹੀ ਮੇਰਾ ਗੁਰੂ ਹੈ, ਜਿਹਨੂੰ ਸੁਣਦਿਆਂ ਸਾਰ ਮੇਰੇ ਦੁੱਖ ਦੂਰ ਹੋ ਜਾਂਦੇ ਨੇ, ਸੁੱਖ ਪ੍ਰਾਪਤ ਹੋ ਜਾਂਦਾ ਹੈ। ਜਾ ਕੀ ਟਹਿਲ ਜਮਦੂਤ ਵਿਤਾਰੇ, ਜਿਨ੍ਹਾਂ ਦੀ ਟਹਿਲ ਕੀਤਿਆਂ, ਜਿਨ੍ਹਾਂ ਦੀ ਸੇਵਾ ਕੀਤਿਆਂ ਪਾਤਸ਼ਾਹ ਕਹਿੰਦੇ ਜਮਦੂਤ ਵੀ ਨਾਸ ਹੋ ਜਾਂਦੇ ਨੇ ਭਾਈ, ਉਹ ਮੇਰਾ ਮਿੱਤਰ ਹੈ। ਜਿਹਦੀ ਟਹਿਲ ਕੀਤਿਆਂ, ਜਿਹਦੀ ਸੇਵਾ ਕੀਤਿਆਂ ਜਮਦੂਤਾਂ ਦਾ ਵੀ ਨਾਸ ਹੋ ਜਾਂਦਾ ਹੈ। ਜਾ ਕੀ ਧੀਰਤ ਇਸ ਮਨ ਹੈ ਸਧਾਰੇ, ਉਹੀ ਹਨ ਮੇਰੇ ਮਿੱਤਰ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਮਨ ਨੂੰ ਸਹਾਰਾ ਦਿੰਦੀ ਹੈ। ਕੋਈ ਇਨਸਾਨ ਬਿਮਾਰ ਹੋ ਜਾਵੇ, ਦੁੱਖ ਹੈ, ਹਸਪਤਾਲ ਵਿੱਚ ਪਿਆ ਹੈ, ਜਿਹੜਾ ਵੀ ਜਾਂਦਾ ਹੈ ਉਹ ਜਾ ਕੇ ਉਹਨੂੰ ਧਰਵਾਸ ਦਿੰਦਾ ਹੈ, ਫਲਾਣਾ ਸਾਹਿਬ ਠੀਕ ਹੋ ਜਾਏਗਾ। ਬਹੁਤੇ ਇਹ ਹੁੰਦੇ ਨੇ, ਉਹ ਸੁਭਾਅ ਹੁੰਦਾ ਹੈ ਆਪੋ ਆਪਣਾ, ਉਹ ਕਹਿਣਗੇ ਫਲਾਣੇ ਨੂੰ ਵੀ ਇਹ ਬਿਮਾਰੀ ਸੀ, ਉਹ ਬਸ ਮਹੀਨਾ ਨਹੀਂ ਕੱਟਿਆ, ਕੋਈ 15 ਦਿਨ ਨਹੀਂ ਕੱਟਿਆ, ਉਹ ਹੋਰ ਚਿੰਤਾ ਦੇ ਵਿੱਚ ਡੁੱਬ ਜਾਂਦਾ ਹੈ, ਹੁਣ ਨਹੀਂ ਬਚਦਾ ਮੈਂ। ਪਾਤਸ਼ਾਹ ਕਹਿੰਦੇ ਪਰ ਨਹੀਂ, ਮਿੱਤਰ ਉਹਨੂੰ ਜਾਣੀ ਜਿਹੜਾ ਤੈਨੂੰ ਧਰਵਾਸ ਦੇ ਦੇਵੇ ਜੀਵਨ ਦੇ ਵਿੱਚ। ਤੇ ਧਰਵਾਸ ਕੌਣ ਦਿੰਦਾ ਹੈ ਅਸੀਂ ਇਹ ਵੀ ਜਾਣਦੇ ਹਾਂ। ਸਾਨੂੰ ਗੁਰਬਾਣੀ ਸਮਝਾਉਂਦੀ ਹੈ, ਦੁੱਖਾਂ ਦੇ ਵਿੱਚ ਸੰਸਾਰ ਭੱਜ ਜਾਂਦਾ ਹੈ। ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਹੋਏ। ਸੰਸਾਰ ਭੱਜ ਜਾਂਦਾ ਹੈ, ਸੰਸਾਰ ਕੋਲ ਨਹੀਂ ਖੜਦਾ ਹੈ। ਪਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਫਿਰ ਨਾਮ ਕਿਉਂ ਨਹੀਂ ਜਪਦੇ ਹਾਂ, ਬੰਦਗੀ ਕਿਉਂ ਨਹੀਂ ਕਰਦੇ, ਗੁਰੂ ਵਾਲੇ ਕਿਉਂ ਨਹੀਂ ਬਣਦੇ? ਜਿਹਨੇ ਅੰਤ ਨੂੰ ਸਹਾਈ ਸਾਡਾ ਗੁਰੂ ਨੇ ਹੋਣਾ ਹੈ, ਨਾਮ ਨੇ ਹੋਣਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦੀ ਦਿੱਤੀ ਹੋਈ ਧੀਰਜ, ਧੀਰਜ ਕੌਣ ਦਿੰਦਾ ਹੈ? ਗੁਰੂ ਦਿੰਦਾ ਹੈ। ਧੀਰਜ ਗੁਰਬਾਣੀ ਦਿੰਦੀ ਹੈ। ਜਦੋਂ ਦੁੱਖ ਆਉਂਦੇ ਨੇ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਚਨ ਕਰਦੇ ਨੇ, ਦੁੱਖ ਸੁੱਖ ਦੋਏ ਕਰ ਕੱਪੜੇ ਪਹਿਰੈ ਜਾਏ ਮਨੁੱਖ। ਪਾਤਸ਼ਾਹ ਕਹਿੰਦੇ ਦੁੱਖ ਸੁੱਖ ਤੋਂ ਕਿਉਂ ਘਬਰਾਉਣਾ, ਦੁੱਖ ਸੁੱਖ ਤੇ ਕੱਪੜਿਆਂ ਵਰਗੇ ਨੇ। ਜੇ ਅੱਜ ਦੁੱਖ ਵਾਲੇ ਪਾਏ ਨੇ, ਕੱਲ੍ਹ ਨੂੰ ਸੁੱਖ ਵਾਲੇ ਵੀ ਪਹਿਨਣੇ ਪੈਣਗੇ। ਜੇ ਅੱਜ ਸੁੱਖ ਹੈ ਤਾਂ ਚੇਤੇ ਰੱਖੀ ਕੱਲ੍ਹ ਨੂੰ ਦੁੱਖ ਵੀ ਆਏਗਾ।
ਫਿਰ ਧੀਰਜ ਕੌਣ ਦਿੰਦਾ ਹੈ? ਗੁਰੂ। ਜੇ ਅਸੀਂ ਕਿਸੇ ਮਨੁੱਖ ਕੋਲੇ ਜਾਵਾਂਗੇ, ਉਹ ਕਹੇਗਾ, ਲਾ ਤੇਰੇ ਦੁੱਖਾਂ ਨੂੰ ਤੇ ਮੈਂ ਮਿੰਟ 'ਚ ਦੂਰ ਕਰ ਦੇਵਾਂਗਾ, ਤੇਰੇ ਦੁੱਖ ਮੈਂ ਛੱਡਣੇ ਹੀ ਨਹੀਂ। ਪਰ ਨਹੀਂ, ਗੁਰੂ ਪਾਤਸ਼ਾਹ ਕਹਿਣਗੇ ਆਉਣਗੇ, ਦੁੱਖ ਤੇਰੇ ਕਰਮਾਂ ਦੇ ਨੇ। ਪਾਤਸ਼ਾਹ ਕਹਿੰਦੇ ਜੇ ਦੁੱਖਾਂ ਦਾ ਤਿਆਗ ਕਰਕੇ ਸੁੱਖ ਮੰਗਦਾ, ਸਾਰੀਆਂ ਗੱਲਾਂ ਤੇਰੀਆਂ ਫਜ਼ੂਲ ਨੇ। ਨਾਨਕ ਝੱਖਣ ਬੋਲਣਾ, ਦੁੱਖ ਛੱਡ ਮੰਗੀਐ ਸੁੱਖ। ਪਾਤਸ਼ਾਹ ਕਹਿੰਦੇ ਜੇ ਇਕੱਲੇ ਸੁੱਖ ਹੀ ਮੰਗਦਾ ਹੈ, ਫਜ਼ੂਲ ਦੀਆਂ ਗੱਲਾਂ ਨੇ, ਇਕੱਲੇ ਸੁੱਖ ਜ਼ਿੰਦਗੀ ਵਿੱਚ ਪ੍ਰਾਪਤ ਹੋ ਨਹੀਂ ਸਕਦੇ। ਦੁੱਖ ਸੁੱਖ ਦੋਏ ਕਰ ਕੱਪੜੇ, ਦੁੱਖ ਤੇ ਸੁੱਖ ਕੱਪੜਿਆਂ ਦੀ ਤਰ੍ਹਾਂ ਨੇ। ਕਦੇ ਦੁੱਖ ਵਾਲੇ ਪਾਉਣੇ ਪਹਿਨਣੇ ਪੈਣਗੇ, ਕਦੇ ਸੁੱਖ ਵਾਲੇ ਪਹਿਨਣੇ ਪੈਣਗੇ। ਇਹ ਆਉਣਗੇ, ਆਉਂਦੇ ਕਿਉਂ ਨੇ? ਜੇਹਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਪਾਤਸ਼ਾਹ ਕਹਿੰਦੇ ਜਿਹੋ ਜਿਹਾ ਬੀਜ ਕੇ ਆਇਆ ਵੱਢਣਾ ਤੇ ਪੈਣਾ ਹੀ ਹੈ। ਸੁੱਖ ਬੀਜ ਲੈਂਦਾ ਸੁੱਖ ਵੱਢਣੇ ਪੈਂਦੇ ਨੇ, ਦੁੱਖ ਬੀਜੇ ਨੇ ਦੁੱਖ ਵੱਢਣੇ ਹੀ ਪੈਣਗੇ। ਇਹ ਹੋ ਨਹੀਂ ਸਕਦਾ ਕਿੱਕਰਾਂ ਬੀਜ ਕੇ ਦਾਖਾਂ ਭਾਲਦਾ, ਦਾਖਾਂ ਮਿਲਣੀਆਂ ਨਹੀਂ ਤੈਨੂੰ। ਫਰੀਦਾ ਲੋੜੈਂ ਦਾਖ ਬਜੂਰੀਆਂ ਕਿੱਕਰ ਬੀਜੈ ਜੱਟ। ਪਾਤਸ਼ਾਹ ਕਹਿੰਦੇ ਕਿੱਕਰਾਂ ਬੀਜ ਕੇ ਦਾਖਾਂ ਦੀ ਆਸ ਕਿਉਂ ਕਰਦਾ ਹੈ? ਜਦ ਤੈਂ ਬੀਜੇ ਹੀ ਦੁੱਖ ਨੇ, ਨਾਮ ਜਪੇ ਹੀ ਨਹੀਂ, ਸਿਮਰਨ ਕੀਤਾ ਹੀ ਨਹੀਂ, ਬੰਦਗੀ ਕੀਤੀ ਉਹ ਨਹੀਂ ਹੈ, ਫਿਰ ਤੈਨੂੰ ਸੁੱਖ ਕਿੱਥੋਂ ਪ੍ਰਾਪਤ ਹੋਣਗੇ? ਸੁੱਖ ਤਾਂ ਪਾਤਸ਼ਾਹ ਕਹਿੰਦੇ ਨੇ ਨਾਮ ਦੇ ਵਿੱਚ ਹੈ, ਸੁੱਖ ਸਿਮਰਨ ਦੇ ਵਿੱਚ ਹੈ, ਸੁੱਖ ਗੁਰੂ ਨੇ ਦੇਣਾ ਹੈ ਤੈਨੂੰ। ਇਹ ਨਹੀਂ ਹੈ ਦੁੱਖ ਆਉਣਗੇ ਨਹੀਂ, ਆਉਣਗੇ, ਪਰ ਗੁਰੂ ਪਾਤਸ਼ਾਹ ਸਾਨੂੰ ਧੀਰਜ ਦੇਣਗੇ। ਗੁਰੂ ਪਾਤਸ਼ਾਹ ਸਾਨੂੰ ਧੀਰਜ ਦੇਣਗੇ, ਭਾਈ ਦੁੱਖ ਤੇਰੇ ਕਰਮਾਂ ਦਾ, ਕੋਈ ਗੱਲ ਨਹੀਂ, ਜੇ ਅੱਜ ਦੁੱਖ ਹੈ ਕੱਲ੍ਹ ਨੂੰ ਸੁੱਖ ਆਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹੀ ਮਿੱਤਰ ਜਾਣ ਤੇਰਾ, ਜਿਹੜਾ ਤੈਨੂੰ ਕਹਿੰਦਾ ਹੈ ਆ ਜਾ ਆਹ ਕੰਮ ਕਰ ਲੈ, ਇੰਨੀ ਮਾਇਆ ਮੈਨੂੰ ਦੇ, ਮੈਂ ਤੇਰੀ ਅਰਦਾਸ ਕਰਦਾ, ਤੇਰਾ ਦੁੱਖ ਦੂਰ ਹੋ ਜਾਏਗਾ। ਜਿਹੜਾ ਕਹਿੰਦਾ ਇੰਨੀ ਮਾਇਆ ਦੇ, ਹਵਨ ਕਰਦਾ, ਦੁੱਖ ਦੂਰ ਹੋ ਜਾਏਗਾ, ਪਾਤਸ਼ਾਹ ਕਹਿੰਦੇ ਉਹ ਮਿੱਤਰ ਨਾ ਜਾਣ, ਉਹ ਮਿੱਤਰ ਨਹੀਂ ਹੈ ਤੇਰਾ। ਇਸ ਕਰਕੇ ਜਿਹੜਾ ਧੀਰਜ ਦਿੰਦਾ ਹੈ, ਤੈਨੂੰ ਸਹਾਰਾ ਦਿੰਦਾ ਹੈ ਭਾਈ, ਉਹੀ ਤੇਰਾ ਮਿੱਤਰ, ਉਹੀ ਸਤਿਗੁਰ ਪਾਤਸ਼ਾਹ ਕਹਿੰਦੇ ਮੇਰਾ ਮਿੱਤਰ ਹੈ। ਜਾ ਕੈ ਸਿਮਰਨ ਮੁਖ ਉਜਲਾਰੇ, ਤੇ ਜਿਨ੍ਹਾਂ ਨੂੰ ਚੇਤੇ, ਜਿਨ੍ਹਾਂ ਦੇ ਦਿੱਤੇ ਹੋਏ ਹਰਨਾਮ ਦੇ ਸਿਮਰਨ ਦੇ ਨਾਲ ਲੋਕ ਅਤੇ ਪਰਲੋਕ ਦੇ ਵਿੱਚ ਮੂੰਹ ਉਜਲਾ ਹੁੰਦਾ ਹੈ। ਪਾਪ ਕੀਤਿਆਂ ਮੂੰਹ ਉਜਲਾ ਥੋੜ੍ਹਾ ਹੋਣਾ ਹੈ। ਪਾਪਾਂ ਦੀ ਕਾਲਖ ਤੇ ਇੱਥੇ ਵੀ ਬਦਨਾਮੀ ਕਰਵਾਉਂਦੀ ਹੈ। ਪਾਪ ਕੀਤੇ ਇੱਥੇ ਵੀ ਸਾਡਾ ਮੂੰਹ ਉਜਲਾ ਨਹੀਂ ਹੋਣਾ ਹੈ। ਅੱਗੇ ਨਿਰੰਕਾਰ ਦੀ ਦਰਗਾਹ ਵਿੱਚ ਕਿੱਥੇ ਆਸ ਰੱਖਦੇ ਹਾਂ?
ਤੇ ਪਾਤਸ਼ਾਹ ਕਹਿੰਦੇ ਨੇ, ਦਾਗ ਦੋਸ ਮੁਹ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਜਿਹੜੇ ਪਾਪਾਂ ਦੇ ਵਿਕਾਰਾਂ ਦੇ ਦਾਗ ਮੂੰਹ ਤੇ ਲਾ ਕੇ ਚੱਲੇ ਆ, ਦਰਗਾਹ ਵਿੱਚ ਬੈਠਣਾ ਨਹੀਂ ਮਿਲਣਾ ਤੈਨੂੰ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਦੇ ਦਿੱਤੇ ਹੋਏ ਹਰ ਨਾਮ ਦੇ ਸਿਮਰਨ ਦੇ ਨਾਲ ਮੇਰਾ ਲੋਕ ਵੀ ਸਿਮਰ ਜਾਏ, ਮੇਰਾ ਪਰਲੋਕ ਵੀ ਸਿਮਰ ਜਾਏ, ਲੋਕ ਦੇ ਵਿੱਚ ਵੀ ਮੇਰਾ ਮੁਖ ਉਜਲਾ ਹੋਵੇ ਤੇ ਪਰਲੋਕ ਦੇ ਵਿੱਚ ਵੀ ਮੁਖ ਉਜਲਾ ਹੋਵੇ, ਪਾਤਸ਼ਾਹ ਕਹਿੰਦੇ ਉਹ ਮੇਰਾ ਮਿੱਤਰ ਹੈ, ਗੁਰੂ ਮੇਰਾ ਮਿੱਤਰ ਹੈ। ਕਿਉਂਕਿ ਸੰਸਾਰ ਦੇ ਵਿੱਚ ਵਿਚਰਦਿਆਂ ਪਤਾ ਨਹੀਂ ਅਸੀਂ ਕਿੰਨੀਆਂ ਕੁ ਜਾਣਿਆਂ ਅਣਜਾਣੇ ਪਾਪ ਵਿਕਾਰ ਕਮਾਉਂਦੇ ਹਾਂ, ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਜਿਸ ਪਾਪੀ ਕੋ ਮਿਲੈ ਨਾ ਢੋਈ, ਸਰਨ ਆਵੈ ਤਾਂ ਨਿਰਮਲ ਹੋਈ। ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਜਿਹੜਾ ਨਾਮ ਨਾਲ ਜੁੜ ਜਾਂਦਾ ਹੈ, ਸਿਮਰਨ ਨਾਲ ਜੁੜ ਜਾਂਦਾ ਹੈ, ਗੁਰੂ ਨਾਲ ਜੁੜ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹਨੂੰ ਨਿਰਮਲ ਕਰ ਦਿੰਦੇ ਨੇ। ਬਾਣੀ ਦੇ ਵਿੱਚ, ਨਾਮ ਦੇ ਵਿੱਚ ਇਹ ਪਾਵਰ ਹੈ। ਇਸ ਕਰਕੇ ਉਹ ਭਾਈ ਅਸਲੀ ਮਿੱਤਰ ਉਹੀ ਹੈ ਜਿਹਨੇ ਤੈਨੂੰ ਨਾਮ ਨਾਲ ਜੋੜ ਦਿੱਤਾ। ਤੇ ਗੁਰੂ ਨੇ ਨਾਮ ਦੀ ਪਾਵਰ ਸਦਕਾ ਤੇਰਾ ਲੋਕ ਵੀ ਸਵਾਰ ਦੇਣਾ ਹੈ, ਪਰਲੋਕ ਵੀ ਸਵਾਰ ਦੇਣਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਬੋਲੇ। ਇੱਥੇ ਵੀ ਸੱਚ ਹੈ ਤੇ ਅੱਗੇ ਵੀ ਸੱਚ ਹੋਵੇਗਾ। ਇਸ ਕਰਕੇ ਗੁਰੂ ਪਾਤਸ਼ਾਹ ਨੇ ਬਚਨ ਕੀਤੇ ਨੇ, ਜੇ ਅਸੀਂ ਗੁਰਬਾਣੀ ਨੂੰ ਸੱਚ ਜਾਣਦੇ ਹਾਂ, ਗੁਰਬਾਣੀ ਨੂੰ ਸੱਚ ਜਾਣਦੇ ਹਾਂ, ਫਿਰ ਗੁਰਬਾਣੀ ਕਹਿੰਦੀ ਹੈ ਨਾਮ ਜਪ ਲੈ। ਫਿਰ ਗੁਰਬਾਣੀ ਦੇ ਬਚਨ ਮੰਨੋ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਪਾਤਸ਼ਾਹ ਕਹਿੰਦੇ ਫਿਰ ਬਾਣੀ ਨਾਲ ਜੁੜ ਜਾ, ਗੁਰੂ ਨਾਲ ਜੁੜ ਜਾ। ਜੇ ਗੁਰੂ ਨਾਲ ਜੁੜੇਗਾ ਫਿਰ ਤੂੰ ਇੱਥੇ ਵੀ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਆ ਵੇਖਦੇ ਹਾਂ ਅਸੀਂ ਸਾਡੇ ਸਾਹਮਣੇ, ਸਾਨੂੰ ਤੇ ਪ੍ਰਮਾਣ ਦੇਣ ਦੀ ਲੋੜ ਹੀ ਨਹੀਂ ਹੈ, ਪ੍ਰਤੱਖ ਦਿਸ ਰਿਹਾ ਹੈ। ਬਾਬਾ ਹਰੀਦਾਸ ਮਹਾਂਪੁਰਸ਼ਾਂ ਨੇ ਨਾਮ ਜਪਿਆ, ਬੰਦਗੀ ਕੀਤੀ, ਅੱਜ ਲੋਕ ਦੇ ਵਿੱਚ ਵੀ ਉਹਨਾਂ ਦੀ ਜੈ ਜੈਕਾਰ ਹੋ ਰਹੀ ਹੈ ਤੇ ਪਰਲੋਕ ਵਿੱਚ ਵੀ ਮੁਖ ਉਜਲੇ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਕੇ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਬਾਣੀ ਦਾ ਪ੍ਰਤਾਪ ਹੈ, ਨਾਮ ਦਾ ਪ੍ਰਤਾਪ ਹੈ। ਜਿਹਨੇ ਨਾਮ ਜਪਿਆ ਹੈ ਉਹ ਆਪਣੇ ਭਗਤਾਂ ਦੀ ਜੈ ਜੈਕਾਰ ਅਕਾਲ ਪੁਰਖ ਆਪ ਹੀ ਕਰਾਉਂਦਾ ਹੈ। ਇਸ ਕਰਕੇ ਸਾਹਿਬ ਜੀ ਨੇ ਕਿਹਾ, ਭਾਈ ਨਾਮ ਨਾਲ ਜੁੜ ਜਾ। ਨਾਮ ਨਾਲ ਜੁੜਿਆਂ ਤੇ ਇਹ ਲੋਕ ਵੀ ਸੁਖੀ ਹੈ, ਪਰਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਤੇ ਹੁਣ ਸਾਹਿਬ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਹੇ ਨਾਨਕ, ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਪਰ ਐ ਨਹੀਂ ਬਣਨਾ ਹੈ, ਬਣੇਗਾ ਉਦੋਂ ਜਦੋਂ ਅਸੀਂ ਸੇਵਕ ਬਣਾਂਗੇ। ਸੇਵਕ ਬਣਨ ਦਾ ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਦੇ ਹੁਕਮ ਵਿੱਚ ਚੱਲਣਾ, ਗੁਰੂ ਦੀ ਰਜ਼ਾ ਵਿੱਚ ਚੱਲਣਾ, ਗੁਰੂ ਦੇ ਬਚਨਾਂ ਨੂੰ ਮੰਨਣਾ। ਸੇਵਕ ਕੌਣ ਹੁੰਦਾ ਹੈ? ਗੁਲਾਮ, ਜਿਹੜਾ ਸੇਵਾਦਾਰ ਰੱਖਿਆ ਜਾਂਦਾ ਹੈ ਤੇ ਫਿਰ ਉਹਨੂੰ ਮਾਲਕ ਜਿਵੇਂ ਕਹਿੰਦਾ ਹੈ, ਉਹ ਸੇਵਕ ਸੇਵਾਦਾਰ ਨੂੰ, ਸੇਵਕ ਨੂੰ ਮੰਨਣਾ ਪੈਂਦਾ ਹੈ। ਜਿਹੜਾ ਵੀ ਉਹ ਕੰਮ ਕਹਿੰਦਾ ਉਹਨੂੰ ਕਰਨਾ ਪੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਜੇ ਸੇਵਕ ਬਣਨਾ ਹੈ ਤਾਂ ਕਿੱਦਾਂ ਦਾ ਬਣੀ? ਜੋ ਗੁਰ ਕਹੈ ਸੋਈ ਭਲ ਮਾਨੋ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਗੁਰੂ ਦੀ ਚਾਲੀ ਚੱਲ, ਗੁਰੂ ਦੀ ਚਲਾਈ ਹੋਈ ਚਾਲ ਤੇ ਤੁਰ, ਗੁਰੂ ਵਾਲਾ ਬਣ। ਜਿਵੇਂ ਗੁਰੂ ਸਾਨੂੰ ਹੁਕਮ ਕਰਦਾ ਹੈ, ਜਿਵੇਂ ਧੰਨ ਸਾਹਿਬ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਗੁਰੂ ਦੇ ਵਚਨਾਂ ਨੂੰ ਮੰਨ, ਫਿਰ ਸੇਵਕ ਬਣੇਗਾ। ਤੇ ਜਿਹੜੇ ਸੇਵਕ ਬਣ ਜਾਂਦੇ ਨੇ ਗੁਰੂ ਦੇ, ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਆਪ ਫਿਰ ਉਹਨਾਂ ਦਾ ਜੀਵਨ ਭਾਈ ਸੋਹਣਾ ਬਣਾ ਦਿੰਦਾ ਹੈ। ਸਰਣ ਨਾਨਕ ਤਿਨ ਸਦ ਬਲਿਹਾਰੇ। ਤੇ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਜੇ ਪ੍ਰਭੂ ਨੇ ਜਿਨ੍ਹਾਂ ਦੇ ਜੀਵਨ ਨੂੰ, ਆਪਣੇ ਸੇਵਕਾਂ ਦੇ ਜੀਵਨ ਨੂੰ ਜਿਨ੍ਹਾਂ ਨੇ ਸੋਹਣਾ ਬਣਾ ਦਿੱਤਾ ਹੈ, ਤੇ ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਚਾਹੀਦਾ ਹੈ। ਜਿਹੜਾ ਸਾਨੂੰ ਲੱਗਦਾ ਹੈ ਵੀ ਹਾਂ, ਇਹ ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਨਾਮ ਨਾਲ ਜੁੜਿਆ ਹੋਇਆ ਹੈ, ਸਾਨੂੰ ਵੀ ਨਾਮ ਨਾਲ ਜੋੜੇਗਾ। ਪਾਤਸ਼ਾਹ ਕਹਿੰਦੇ ਫਿਰ ਉਹੇ ਜਿਹੇ ਸੇਵਕ ਦੀ, ਉਹੇ ਹਰੀ ਦੇ ਪਿਆਰੇ ਦੀ ਸ਼ਰਨ ਵਿੱਚ ਆਉਣਾ ਚਾਹੀਦਾ ਹੈ, ਉਹਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ, ਉਹ ਸੇਵਕਾਂ ਦੀ ਸ਼ਰਨ ਵਿੱਚ ਪੈਣਾ ਚਾਹੀਦਾ ਹੈ ਤੇ ਉਹਨਾਂ ਤੋਂ ਸਦਾ ਕੁਰਬਾਨ ਹੋਣਾ ਚਾਹੀਦਾ ਹੈ, ਬਲਿਹਾਰ ਹੋਣਾ ਚਾਹੀਦਾ ਹੈ ਭਾਈ, ਜਿਹੜੇ ਆਪ ਜਪਦੇ ਨੇ ਤੇ ਹੋਰਨਾਂ ਨੂੰ ਵੀ ਨਾਮ ਜਪਾਉਣ ਦੀ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਹ ਸੰਸਾਰ ਦੇ ਵਿੱਚ ਆ ਕੇ ਕਾਰ ਕਰਦੇ ਨੇ, ਆਪ ਜਪੈ ਅਵਰੈ ਨਾਮ ਜਪਾਵੈ। ਤੇ ਸਤਿਗੁਰ ਜੀ ਕਹਿੰਦੇ ਅਸਲੀ ਮਿੱਤਰ ਹੀ ਤੇਰੇ ਉਹੀ ਨੇ, ਜਿਹੜਾ ਤੈਨੂੰ ਸੰਸਾਰ ਨਾਲ ਜੋੜਦਾ ਹੈ, ਉਹਨੂੰ ਮਿੱਤਰ ਨਾ ਜਾਣੀ, ਉਹਨੂੰ ਦੁਸ਼ਮਣ ਜਾਣੀ, ਕਿਉਂਕਿ ਉਹਨੇ ਤੈਨੂੰ ਸੰਸਾਰ ਦੇ ਨਾਲ ਜੋੜ ਕੇ ਤੇਰਾ ਜਿਹੜਾ ਆਹ ਮਨੁੱਖਾ ਜਨਮ ਹੈ, ਇਹਨੂੰ ਅਸਫਲ ਬਣਾ ਦੇਣਾ ਹੈ। ਜੇ ਸਫਲ ਕਰਨਾ ਹੈ, ਫਿਰ ਗੁਰੂ ਨਾਲ ਜੁੜ, ਫਿਰ ਹਰੀ ਦੇ ਪਿਆਰਿਆਂ ਦੀ ਸੰਗਤ ਕਰ, ਉਹਨਾਂ ਦੇ ਦਰਸ਼ਨ ਕਰ। ਸਤਿਗੁਰ ਪਾਤਸ਼ਾਹ ਜੀ ਨੇ ਇਸੇ ਕਰਕੇ ਅੱਜ ਦੇ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਸਾਨੂੰ ਯਤਨ ਕੀਤਾ ਹੈ ਭਾਈ, ਉਹ ਅਕਾਲ ਪੁਰਖ ਵਾਹਿਗੁਰੂ ਦੇ ਪਿਆਰਿਆਂ ਨੂੰ ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਉਹ ਭਵਜਲ ਤਾਰੇ। ਪਾਤਸ਼ਾਹ ਕਹਿੰਦੇ ਉਹਨਾਂ ਦੇ ਦਰਸ਼ਨ ਕਰੀਂ, ਉਹਨਾਂ ਦੀ ਸੰਗਤ ਕਰੀਂ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਤੇਰੇ ਪਾਪ ਮਿਟ ਜਾਣ। ਤੇ ਅੱਜ ਦੇ ਸਮੇਂ ਦੇ ਵਿੱਚ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ।
ਜਿਨ੍ਹਾਂ ਨੇ ਸਾਡੇ ਜੀਵਨ ਦਾ ਉਧਾਰ ਕਰਨਾ ਹੈ। ਇਸ ਕਰਕੇ ਭਾਈ ਬਾਣੀ ਨਾਲ ਜੁੜੋ, ਬਾਣੀ ਨੂੰ ਪੜ੍ਹੋ, ਗੁਰਬਾਣੀ ਨੂੰ ਵਿਚਾਰੋ। ਗੁਰਬਾਣੀ ਨੂੰ ਵਿਚਾਰ ਕੇ ਜਦੋਂ ਅਸੀਂ ਆਪਣੇ ਹਿਰਦੇ 'ਚ ਵਸਾਵਾਂਗੇ, ਫਿਰ ਗਰੀਬ ਨਵਾਜ ਪਾਤਸ਼ਾਹ ਵਚਨ ਕਰ ਦਿੰਦੇ ਨੇ, ਹਰ ਹਰ ਜਨ ਕੋਈ ਏਕ ਹੈ, ਫਿਰ ਵਿਚਾਰ ਕਛ ਨਾਹੀ। ਪਾਤਸ਼ਾਹ ਕਹਿੰਦੇ ਫਿਰ ਹਰੀ ਦਾ ਪਿਆਰਾ ਹਰੀ ਵਰਗਾ ਹੀ ਹੋ ਜਾਂਦਾ ਹੈ, ਉਹ ਵਾਹਿਗੁਰੂ ਦਾ ਪਿਆਰਾ ਵਾਹਿਗੁਰੂ ਵਰਗਾ ਹੀ ਹੋ ਜਾਂਦਾ ਹੈ। ਪਰ ਹੋਵੇਗਾ ਉਦੋਂ ਜਦੋਂ ਅਸੀਂ ਗੁਰੂ ਦੇ ਬਚਨਾਂ ਨੂੰ ਮੰਨਾਂਗੇ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ ਜੀ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਹੋਈ ਵਿਚਾਰ ਜੋ ਸਤਿਗੁਰਾਂ ਦਾ ਪਾਵਨ ਉਪਦੇਸ਼ ਮਨ ਨੂੰ ਭਾ ਜਾਏ, ਸਤਿਗੁਰਾਂ ਦੇ ਪਾਵਨ ਉਪਦੇਸ਼ ਜਾਣ ਕੇ ਆਪਣੇ ਹਿਰਦੇ 'ਚ ਵਸਾਇਓ। ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।